ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਸਿਮਰਨ ਤੁਸੀਂ ਵੀ ਨਹੀਂ ਕੀਤਾ। ਨਾਮ ਅਭਿਆਸ ਦੀ ਕਮਾਈ। ਸਮਾਗਮ ਦਾ ਅੱਠਵਾਂ ਦਿਨ ਪ੍ਰੋਗਰਾਮ ਚੱਲ ਰਿਹਾ ਸੀ। ਸ਼ਾਮ ਦੇ ਦੀਵਾਨਾਂ ਦੀ ਹਾਜ਼ਰੀ ਭਰਨ ਤੋਂ ਵਿਹਲੇ ਹੋ ਕੇ ਬਾਬਾ ਜੀ ਆਰਾਮ ਕਰਨ ਲਈ ਤਿਆਰ ਸਨ। ਅੱਠ ਦਸ ਪ੍ਰੇਮੀ ਸਰੀਰ ਆਪ ਜੀ ਪਾਸ ਬੈਠ ਕੇ ਗੁਰਮਤਿ ਦੇ ਬਚਨ ਬਿਲਾਸ ਕਰ ਰਹੇ ਸਨ ਕਿ ਸਰਦਾਰ ਕਰਤਾਰ ਸਿੰਘ ਵਾਸੀ ਰਸੂਲਪੁਰ, ਜਿਨ੍ਹਾਂ ਨੂੰ ਜਥੇਦਾਰ ਕਹਿ ਕੇ ਵੀ ਜਾਣਿਆ ਜਾਂਦਾ ਸੀ, ਬਾਬਾ ਜੀ ਨੂੰ ਸੰਗਤ ਵਿੱਚ ਬੈਠ ਕੇ ਵੇਖ ਕੇ ਬੜੀ ਕਾਹਲੀ ਨਾਲ ਆਪ ਜੀ ਪਾਸ ਪੁੱਜੇ ਤੇ ਗੁਰਮਤਿ ਦੀ ਵਿਚਾਰ ਜੋ ਚੱਲ ਰਹੀ ਸੀ ਉਸ ਨੂੰ ਧੀਰਜ ਨਾਲ ਸੁਣਨ ਦੀ ਥਾਂ ਆਉਂਦੇ ਹੀ ਚੱਲ ਰਹੀ ਵਿਚਾਰ ਨੂੰ ਰੋਕਣ ਲਈ ਜ਼ੋਰ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਬਾਬਾ ਜੀ ਤੇ ਸਾਰੀ ਸੰਗਤ ਦਾ ਧਿਆਨ ਉੱਧਰ ਹੋ ਗਿਆ ਤੇ ਸਾਰਿਆਂ ਨੇ ਫਤਿਹ ਦਾ ਉੱਤਰ ਦਿੱਤਾ। ਜਥੇਦਾਰ ਕਰਤਾਰ ਸਿੰਘ ਨੇ ਚੱਲ ਰਹੀ ਗੁਰਮਤਿ ਦੀ ਵਿਚਾਰ ਨੂੰ ਸੁਣਨ ਲਈ ਭੋਰਾ ਜਿੰਨਾ ਵੀ ਜ਼ੋਰ ਨਾ ਜੇਰਾ ਨਾ ਕੀਤਾ ਤੇ ਬਾਬਾ ਜੀ ਨੂੰ ਕਹਿਣ ਲੱਗਾ ਕਿ ਬਾਬਾ ਜੀ, ਮੈਂ ਤੁਹਾਡੇ ਪਾਸ ਇੱਕ ਸ਼ਿਕਾਇਤ ਲੈ ਕੇ ਆਇਆ ਹਾਂ। ਆਪ ਜੀ ਨੇ ਆਪਣੇ ਸਹਿਣਸ਼ੀਲ ਸੁਭਾਅ ਅਨੁਸਾਰ ਕਿਹਾ, ਦੱਸੋ ਜਥੇਦਾਰ ਜੀ, ਕੀ ਸ਼ਿਕਾਇਤ ਲਿਆਏ ਹੋ? ਕਰਤਾਰ ਸਿੰਘ ਨੇ ਕਿਹਾ ਕਿ ਮੈਂ ਅੱਜ ਚਾਰ ਤੋਂ ਪੰਜ ਵਜੇ ਦੇ ਸਿਮਰਨ ਵਿੱਚ ਬਲਵੰਤ ਸਿੰਘ ਨਾਂ ਦੇ ਪ੍ਰੇਮੀ ਨੇ ਸਿਮਰਨ ਨਹੀਂ ਕੀਤਾ। ਬਾਬਾ ਜੀ ਨੇ ਸੁਭਾਵਿਕ ਉੱਤਰ ਦਿੱਤਾ ਕਿ ਤੁਸੀਂ ਉਸ ਨੂੰ ਬੇਨਤੀ ਕਰ ਦੇਣੀ ਸੀ ਕਿ ਬਾਹਰ ਘੁੰਮਣ ਫਿਰਨ ਦੀ ਥਾਂ ਸੰਗਤ ਵਿੱਚ ਬੈਠ ਕੇ ਸਿਮਰਨ ਕਰੋ, ਕਿਉਂਕਿ ਆਪਾਂ ਸਾਰਿਆਂ ਦਾ ਹੀ ਫਰਜ਼ ਬਣਦਾ ਹੈ। ਆਪਾਂ ਸਾਰੇ ਹੀ ਸੰਗਤ ਰੂਪ ਵਿੱਚ ਨਾਮ ਬਾਣੀ ਕਥਾ ਕੀਰਤਨ ਦਾ ਲਾਹਾ ਪ੍ਰਾਪਤ ਕਰਨ ਆਏ ਹਾਂ। ਘਰਾਂ ਦੇ ਕੰਮਕਾਰ ਵੀ ਛੱਡੇ ਹਨ, ਜੋ ਫਿਰ ਵੀ ਆਪਾਂ ਸੰਗਤ ਵਿੱਚ ਬੈਠ ਕੇ ਲਾਹਾ ਪ੍ਰਾਪਤ ਨਾ ਕੀਤਾ, ਢਿੱਲ ਵਰਤੀ, ਫੇਰ ਤਾਂ ਲੋਕ ਗਿਓ ਪਰਲੋਕ ਗਵਾਇਓ ਵਾਲੀ ਗੱਲ ਹੈ।
ਕਰਤਾਰ ਜੀ ਨੇ ਉੱਤਰ ਦਿੱਤਾ ਕਿ ਬਾਬਾ ਜੀ, ਬਲਵੰਤ ਸਿੰਘ ਬਾਹਰ ਨਹੀਂ ਘੁੰਮਦਾ ਸੀ, ਉਹ ਤਾਂ ਸੰਗਤ ਵਿੱਚ ਹੀ ਬੈਠਾ ਸੀ ਤੇ ਅੱਖਾਂ ਖੋਲ੍ਹ ਕੇ ਇੱਧਰ ਉੱਧਰ ਵੇਖ ਰਿਹਾ ਸੀ। ਬਾਬਾ ਜੀ ਨੇ ਕਿਹਾ, ਜਥੇਦਾਰ ਜੀ, ਤੁਸੀਂ ਕਿੱਥੇ ਸੋ? ਕਰਤਾਰ ਸਿੰਘ ਨੇ ਉੱਤਰ ਦਿੱਤਾ ਕਿ ਮੈਂ ਵੀ ਸੰਗਤ ਵਿੱਚ ਬੈਠਾ ਸਿਮਰਨ ਕਰ ਰਿਹਾ ਸਾਂ। ਬਾਬਾ ਜੀ ਥੋੜ੍ਹਾ ਮੁਸਕਰਾਏ ਤੇ ਜਥੇਦਾਰ ਕਰਤਾਰ ਸਿੰਘ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਜਥੇਦਾਰ ਜੀ, ਜੇ ਬਲਵੰਤ ਸਿੰਘ ਨੇ ਸਿਮਰਨ ਨਹੀਂ ਕੀਤਾ ਤਾਂ ਸਿਮਰਨ ਤੁਸੀਂ ਵੀ ਨਹੀਂ ਕੀਤਾ। ਕਰਤਾਰ ਸਿੰਘ ਨੇ ਇੱਕਦਮ ਉੱਤਰ ਦਿੱਤਾ ਕਿ ਨਹੀਂ ਬਾਬਾ ਜੀ, ਮੈਂ ਤਾਂ ਸਾਰਾ ਸਮਾਂ ਸਿਮਰਨ ਵਿੱਚ ਬੈਠਾ ਰਿਹਾ ਹਾਂ ਤੇ ਸਿਮਰਨ ਕਰਦਾ ਰਿਹਾ ਹਾਂ। ਆਪ ਜੀ ਨੇ ਮੁੜ ਪੁੱਛਿਆ ਕਿ ਤੁਸੀਂ ਸਿਮਰਨ ਕਰਦੇ ਸੀ ਤਾਂ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਬਲਵੰਤ ਸਿੰਘ ਸਿਮਰਨ ਨਹੀਂ ਕਰਦਾ ਤੇ ਉਹ ਇੱਧਰ ਉੱਧਰ ਵੇਖਦਾ ਹੈ? ਕਰਤਾਰ ਸਿੰਘ ਨੇ ਉੱਤਰ ਦਿੱਤਾ ਕਿ ਮੈਂ ਚੰਗੀ ਤਰ੍ਹਾਂ ਉਸ ਨੂੰ ਵੇਖਦਾ ਰਿਹਾ ਹਾਂ, ਉਹ ਬਹੁਤ ਸਮਾਂ ਇੱਧਰ ਉੱਧਰ ਹੀ ਵੇਖਦਾ ਰਿਹਾ ਹੈ। ਬਾਬਾ ਜੀ ਮੁਸਕਰਾਏ ਤੇ ਕਹਿਣ ਲੱਗੇ, ਕਰਤਾਰ ਸਿੰਘ, ਤੁਸੀਂ ਬੈਠੇ ਭਾਵੇਂ ਸੰਗਤ ਵਿੱਚ ਹੀ ਸੀ, ਪਰ ਸਿਮਰਨ ਤੁਸੀਂ ਦੋਵਾਂ ਨੇ ਨਹੀਂ ਕੀਤਾ। ਜੇ ਬਲਵੰਤ ਸਿੰਘ ਦੂਸਰਿਆਂ ਵੱਲ ਝਾਕਦਾ ਰਿਹਾ ਹੈ ਤਾਂ ਤੁਸੀਂ ਬਲਵੰਤ ਸਿੰਘ ਵੱਲ ਵੇਖਦੇ ਰਹੇ ਹੋ। ਬਲਵੰਤ ਸਿੰਘ ਅਤੇ ਹੋ ਅਤੇ ਤੇਰੇ ਵਿੱਚ ਕੀ ਫਰਕ ਹੈ? ਉਹ ਵੀ ਬਾਹਰਮੁਖੀ ਬਿਰਤੀ ਅਧੀਨ ਇੱਧਰ ਉੱਧਰ ਤੱਕਦਾ ਰਿਹਾ ਹੈ, ਤੁਸੀਂ ਉਹਦੇ ਵੱਲ ਵੇਖ ਰਹੇ ਹੋ। ਤੁਹਾਡੀ ਦੋਹਾਂ ਦੀ ਬਿਰਤੀ ਬਾਹਰਮੁਖੀ ਰਹੀ ਹੈ ਬਾਹਰਮੁਖੀ ਰਹੀ ਹੈ। ਤੁਸੀਂ ਉਸ ਦੇ ਵੱਲ ਵੇਖਦੇ ਰਹੇ ਹੋ। ਤੁਹਾਡੀ ਦੋਹਾਂ ਦੀ ਬਿਰਤੀ ਬਾਹਰਮੁਖੀ ਰਹੀ ਹੈ। ਗੁਰੂ ਦਰ ਦਾ ਮਨ ਦੀ ਹਾਜ਼ਰੀ ਪ੍ਰਵਾਨ ਨਹੀਂ ਹੁੰਦੀ ਹੈ। ਬਾਬਾ ਜੀ ਦਾ ਇਹ ਬਚਨ ਸੁਣ ਕੇ ਜਥੇਦਾਰ ਚੁੱਪ ਕਰ ਗਿਆ ਤੇ ਮਨ ਵਿੱਚ ਸ਼ਰਮਿੰਦਗੀ ਮਹਿਸੂਸ ਕੀਤੀ ਕਿ ਆਇਆ ਤਾਂ ਮੈਂ ਬਲਵੰਤ ਸਿੰਘ ਦੀ ਸ਼ਿਕਾਇਤ ਲੈ ਕੇ ਸੀ, ਪਰ ਫਸ ਮੈਂ ਆਪ ਹੀ ਆਪ ਗਿਆ ਹਾਂ। ਬਾਬਾ ਜੀ ਨੇ ਕਰਤਾਰ ਸਿੰਘ ਤੇ ਬੈਠੀ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਕਿਹਾ, ਜਦੋਂ ਵੀ ਸੰਗਤ ਵਿੱਚ ਬੈਠਣਾ ਹੋਵੇ, ਇੱਕ ਦੂਜੇ ਵੱਲ ਦੇਖਣ ਦੀ ਦ੍ਰਿਸ਼ਟੀ ਦਾ ਤਿਆਗ ਕਰਨਾ ਚਾਹੀਦਾ ਹੈ। ਜਦੋਂ ਆਪਾਂ ਸੰਗਤ ਦੇ ਵਿੱਚ ਬਹਿੰਦੇ ਹਾਂ ਨਾ, ਆਪਾਂ ਨੂੰ ਇੱਕ ਦੂਜੇ ਬੰਨੀ ਧਿਆਨ ਨਹੀਂ ਦੇਣਾ ਚਾਹੀਦਾ ਅਤੇ ਹਮੇਸ਼ਾ ਸਿਮਰਨ ਕੀਰਤਨ ਕਥਾ ਵਿੱਚ ਅੱਖਾਂ ਮੀਟ ਕੇ ਗੁਰਮੁਖੀ ਚੌਂਕੜੇ ਮਾਰ ਕੇ ਬੈਠਣਾ ਯੋਗ ਹੈ। ਅੱਖਾਂ ਬੰਦ ਕਰਕੇ ਚੌਂਕੜਾ ਮਾਰ ਕੇ ਅੰਦਰ ਮੁਖ ਅੰਤਰਮੁਖੀ ਹੋ ਕੇ ਬੈਠਣਾ ਯੋਗ ਹੈ। ਬਿਰਤੀ ਨੂੰ ਬਾਹਰ ਮੁਖੀ ਹੋਣ ਤੋਂ ਸੰਕੋਚ ਕੇ ਰੱਖਣਾ ਚਾਹੀਦਾ ਹੈ। ਆਪਦੀ ਬਿਰਤੀ ਨੂੰ ਨਾ ਬਾਹਰ ਜਾਣ ਤੋਂ ਰੋਕ ਕੇ ਰੱਖਣਾ ਚਾਹੀਦਾ। ਭਾਵੇਂ ਸਾਰੇ ਇੰਦਰੇ ਮਨ ਨੂੰ ਖਿਡਾਉਣ ਵਿੱਚ ਆਪੋ ਆਪਣਾ ਹਿੱਸਾ ਪਾਉਂਦੇ ਹਨ, ਪਰ ਸਭ ਤੋਂ ਵਧੀਆ ਬਾਹਰਮੁਖੀ ਬਿਰਤੀ ਅੱਖਾਂ ਰਾਹੀਂ ਹੁੰਦੀ ਹੈ। ਉਹ ਤਾਂ ਸਾਰਾ ਸਰੀਰ ਹੀ ਬਾਹਰਲੇ ਪਾਸੇ ਬੰਦੇ ਨੂੰ ਦਾ ਮਨ ਨਹੀਂ ਲੱਗਣ ਦਿੰਦਾ ਸੁਰਤੀ, ਪਰ ਨਾ ਜਿਹੜੀ ਆਪਣੀ ਅੱਖਾਂ ਨੇ ਨਾ, ਇਹ ਬਾਹਰ ਹੋਰ ਪਾਸੇ ਲੈ ਕੇ ਜਾਂਦੀਆਂ ਆਪਾਂ ਨੂੰ, ਬਿਰਤੀ ਨਹੀਂ ਲੱਗਣ ਦਿੰਦੀਆਂ। ਜੇ ਅਸੀਂ ਅੱਖਾਂ ਨਾਲ ਵੇਖਦੇ ਹਾਂ, ਉਹ ਤਾਂ ਅਕਸਰ ਸਾਡੇ ਅੰਤਸ ਕਰਨ ਦੇ ਪਾਤਰ 'ਤੇ ਉਕਰਿਆ ਜਾਂਦਾ ਹੈ। ਉਹ ਸਾਡੇ ਮਨ ਉੱਪਰ ਲਿਖਿਆ ਜਾਂਦਾ ਜਿਹੜਾ ਅਸੀਂ ਅੱਖਾਂ ਨਾਲ ਦੇਖਦੇ ਹਾਂ, ਅਤੇ ਉਹ ਉਕਰਿਆ ਅਕਸ ਮੁੜ ਮੁੜ ਮਨ ਨੂੰ ਉਸੇ ਪਾਸੇ ਵੱਲ ਪ੍ਰੇਰਦਾ ਹੈ। ਉਹ ਆਪਾਂ ਨੂੰ ਉਸੇ ਪਾਸੇ ਮੋੜ ਮੋੜ ਲੈ ਕੇ ਜਾਂਦਾ ਵਾ, ਜਿਹੜਾ ਆਪਣੇ ਮਨ 'ਤੇ ਉਕਰਿਆ ਵਿਆ ਸ਼ਬਦ। ਜੇ ਕਿਸੇ ਮਨੁੱਖ ਨੇ ਅੱਖਾਂ ਰਾਹੀਂ ਵੇਖਣਾ ਆਇਆ ਹੁੰਦਾ ਹੈ, ਵੇਖ ਵੇਖ ਕੇ ਅੱਖਾਂ ਕਦੀ ਵੀ ਰੱਜਦੀਆਂ ਨਹੀਂ, ਸਗੋਂ ਹੋਰ ਵੇਖਣ ਦੀ ਲਾਲਸਾ ਵੱਧਦੀ ਹੈ। ਭਾਈ ਸਾਹਿਬ ਗੁਰਦਾਸ ਜੀ ਨੇ ਅਟੱਲ ਫੈਸਲਾ ਦਿੱਤਾ ਹੈ। ਜਦੋਂ ਆਪਾਂ ਅੱਖਾਂ ਨਾਲ ਦੇਖਦੇ ਹਾਂ ਨਾ, ਅੱਖਾਂ ਰੱਜਦੀਆਂ ਨਹੀਂ, ਦੇਖ ਦੇਖ ਕੇ ਹੋਰ ਵੇਖਣ ਦੀ ਲਾਲਸਾ ਵੱਧਦੀ ਜਾਂਦੀ ਆ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣੇ ਰੋ ਰੋਵਣ ਤੇ ਹਾਸੇ। ਕੰਨ ਵੀ ਸੁਣਦੇ ਆ ਰੋਣਾ ਤੇ ਹਾਸਾ। ਸਾਦੀ ਜੀਭ ਨਾ ਰੱਜੀ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਬਾਸ ਲਏ ਦੁਰਗੰਧ ਸੁਆਸੇ। ਗੰਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾ ਪੈਰਹੜੀ ਸੱਚੀ ਰਹਿ ਰਾਸੇ। ਜੀਭ ਤਾਂ ਭੋਗ ਵਿਲਾਸ ਕਰਕੇ ਨਹੀਂ ਰੱਜਦੀ ਹੈਗੀ, ਨੱਕ ਵਾਸਨਾ ਅਤੇ ਦੁਰਗੰਧ ਦੱਸਦਾ ਵਾ। ਰਾਜ ਨਾ ਕੋਈ ਜੀਵਿਆ ਕੂੜੇ ਭਰਵਾਸੇ, ਕੋਈ ਰੱਜ ਕੇ ਜੀ ਨਹੀਂ ਸਕਦਾ ਕਿਸੇ ਦੇ ਭਰਵਾਸੇ 'ਤੇ।
ਪੀਰ ਮੁਰੀਦਾ ਪਿਰਹੜੀ ਸੱਚੀ ਰਹਿਰਾਸੀ। ਪੰਜਵੇਂ ਗੁਰੂ ਜੀ ਦਾ ਵੀ ਸੁਖਮਨੀ ਸਾਹਿਬ ਵਿੱਚ ਫਰਮਾਨ ਹੈ, ਮਿਥਿਆ ਨੇਤਰ ਪੇਖਤ ਪਰ ਧਿਆਰ ਪਾਂਦ, ਪਰ ਤ੍ਰੈ ਰੂਪ ਨਾ ਪੇਖੇ ਨੇਤਰ। ਜੋ ਜਥੇਦਾਰ ਜੀ, ਜਿੱਥੇ ਬਲਵੰਤ ਸਿੰਘ ਨੇ ਬਾਹਰਮੁਖੀ ਬਿਰਤੀ ਨਾਲ ਉਹ ਸੰਗਤ ਵਿੱਚ ਬੈਠ ਕੇ ਵੀ ਨਾਮ ਸਿਮਰਨ ਦਾ ਲਾਹਾ ਨਹੀਂ ਪ੍ਰਾਪਤ ਕੀਤਾ, ਉੱਥੇ ਤੁਸੀਂ ਵੀ ਉਸ ਨਾਲੋਂ ਵਾਧੂ ਲਾਹਾ ਨਹੀਂ ਖੱਟਿਆ। ਸਮਾਂ ਤੁਹਾਡਾ ਵੀ ਉਸ ਵੱਲ ਵੇਖਦਿਆਂ ਬੀਤ ਬਤੀਤ ਹੋਇਆ ਹੈ। ਸੰਗਤ ਵਿੱਚ ਵੇਖਣ ਦੀ ਸੋਚ ਛੱਡ ਕੇ ਕਿ ਫਲਾਨਾ ਕਿੱਧਰ ਵੇਖਦਾ ਹੈ, ਕਿਸ ਤਰ੍ਹਾਂ ਬੈਠਾ ਹੈ ਅਤੇ ਹੋਰ ਕਿੰਤੂ ਛੱਡ ਕੇ ਬਿਰਤੀ ਅੰਤਰਮੁਖੀ ਕਰਕੇ ਨਾਮ ਨਾਲ ਜੁੜਨਾ ਚਾਹੀਦਾ, ਤਦ ਹੀ ਪੂਰਾ ਲਾਹਾ ਹੈ। ਜੇ ਇੱਕ ਪ੍ਰਾਣੀ ਆਪਣਾ ਲਾਹਾ ਗਵਾ ਰਿਹਾ ਹੈ, ਤੁਸੀਂ ਤਾਂ ਨਾ ਆਪਣੇ ਸਮੇਂ ਨੂੰ ਅਜਾਈਂ ਗਵਾ ਗਵਾਓ। ਜੇ ਕੋਈ ਕਿਸੇ ਪਾਸੇ ਦੇਖ ਕੇ ਆਪਦਾ ਸਮਾਂ ਗਵਾਈ ਜਾਂਦਾ ਵਾ, ਨਹੀਂ ਸਿਮਰਨ 'ਚ ਬੈਠਦਾ, ਅੰਦਰ ਮੁਖ ਹੁੰਦਾ, ਤੁਸੀਂ ਵੀ ਕਿਸੇ ਨੂੰ ਦੇਖ ਕੇ ਆਪਦਾ ਸਮਾਂ ਨਾ ਗਵਾਵੋ। ਆਪਦਾ ਅੰਦਰਮੁਖੀ ਹੋ ਕੇ ਸਿਮਰਨ ਕਰਨਾ ਚਾਹੀਦਾ ਵਾ। ਜੇ ਇੱਕ ਗਲਤੀ ਕਰਦਾ ਹੈ ਤਾਂ ਤੁਸੀਂ ਤਾਂ ਨਾ ਕਰੋ। ਜੇ ਅਸੀਂ ਵੀ ਉਹ ਕੁਝ ਹੀ ਕਰੀਏ ਜੋ ਦੂਸਰਾ ਕਰਦਾ ਹੈ, ਫਿਰ ਸਾਡੇ ਅਤੇ ਉਸ ਦੇ ਵਿੱਚ ਕੀ ਫਰਕ ਹੋਇਆ? ਜਿਹਾ ਉਹ ਤੈਸਾ ਅਸੀਂ। ਜੇ ਆਪਾਂ ਉਹਦੀ ਰੀਸ ਕਰਾਂਗੇ ਨਾ, ਆਪਾਂ ਵੀ ਫਿਰ ਉਹੋ ਜਿਹੇ ਹੀ ਹਾਂ, ਉਹਦੇ 'ਚ ਆਪਣੇ 'ਚ ਕੋਈ ਫਰਕ ਨਹੀਂ ਰਹਿਣਾ। ਜਿਹੋ ਜਿਹਾ ਉਹ ਆ, ਉਹੋ ਜਿਹੇ ਆਪਾਂ ਹੋ ਜਾਂਗੇ। ਜਦੋਂ ਆਪਣਾ ਸੰਗਤ ਵਿੱਚ ਸਿਮਰਨ ਕਰਨ ਲਈ ਬੈਠੀਏ, ਜੋ ਆਪਾਂ ਵਾਹਿਗੁਰੂ ਗੁਰਮੰਤਰ ਦੀ ਧੁਨੀ ਅੰਦਰ ਉਚਾਰਨ ਕਰਦੇ ਹਾਂ, ਉਸ ਨੂੰ ਆਪਣੀ ਸੂਖਮ ਬਿਰਤੀ ਨਾਲ ਸੁਣਨਾ ਚਾਹੀਦਾ ਹੈ। ਜਿਹੜੀ ਆਪਾਂ ਨਾ ਸਿਮਰਨ ਕਰਦੇ ਹਾਂ, ਉਹਨੂੰ ਆਪਾਂ ਅੰਦਰ ਮੁਖੀ ਸੂਖਮ ਸਰੀਰ ਨੂੰ ਸੁਣਨਾ ਚਾਹੀਦਾ। ਉਹ ਧੰਨ ਮੈਂ ਧਿਆਨ ਧਿਆਨ ਮੈਂ ਜਾਣਿਆ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ ਕਹਾਣੀ ਪੰਕਤੀ 'ਤੇ ਪਹਿਲਾਂ ਦੇਣਾ ਚਾਹੀਦਾ ਹੈ। ਇਸ ਪੰਕਤੀ 'ਤੇ ਪਹਿਰਾ ਦੇਣਾ ਚਾਹੀਦਾ। ਜਦੋਂ ਆਪਾਂ ਕੀਰਤਨ ਜਾਂ ਕਥਾ ਸਰਵਣ ਕਰੀਏ, ਕੀਰਤਨੀਆ ਜੋ ਗੁਰਬਾਣੀ ਦਾ ਕੀਰਤਨ ਕਰਦਾ ਹੈ ਜਾਂ ਕਥਾ ਵਾਚਕ ਜੋ ਗੁਰਮਤਿ ਵਿਚਾਰ ਦੇ ਰਿਹਾ ਰਿਹਾ ਹੁੰਦਾ ਹੈ, ਸਾਡਾ ਧਿਆਨ ਗੁਰਬਾਣੀ 'ਤੇ ਕੀਰਤਨ ਜਾਂ ਗੁਰਬਾਣੀ ਵਿਚਾਰ ਵਿੱਚ ਹੋਣਾ ਚਾਹੀਦਾ ਹੈ। ਜਦੋਂ ਆਪਾਂ ਸੁਣਨ ਲਈ ਬਿਰਤੀ ਬਣਾ ਲਵਾਂਗੇ, ਫਿਰ ਤਾਂ ਸੁਣੀਐ ਲਾਗੇ ਸਹਿ ਧਿਆਨ, ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ ਵਾਲੀ ਗੱਲ ਬਣ ਜਾਵੇਗੀ।
ਸੁਣਨ ਨਾਲ ਹੀ ਖੰਡਾਓ ਵਾਲੀ ਬਿਰਤੀ ਵਿੱਚ ਇਕਾਗਰਤਾ ਆਉਂਦੀ ਹੈ, ਜੋ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਾਂ ਥੋੜ੍ਹੇ ਸਮੇਂ ਵਿੱਚੋਂ ਬਹੁਤ ਲਾਹਾ ਪ੍ਰਾਪਤ ਕਰੀਏ। ਬਾਬਾ ਜੀ ਨੇ ਅਖੀਰ ਵਿੱਚ ਫਰਮਾਇਆ ਕਿ ਆਪਾਂ ਨੂੰ ਬਾਬਾ ਫਰੀਦ ਜੀ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਧਾਰਨ ਕਰਨਾ ਚਾਹੀਦਾ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਜੋ ਕਮੀ ਦੂਸਰਿਆਂ ਵਿੱਚ ਅਸੀਂ ਵੇਖਦੇ ਰਹੇ ਹਾਂ, ਕਿਤੇ ਸਾਡੇ ਵਿੱਚ ਇਹੋ ਜਿਹੀ ਕੋਈ ਉਣਤਾ ਊਣਤਾ ਤਾਂ ਨਹੀਂ ਹੈ। ਜੇ ਇਸ ਤਰ੍ਹਾਂ ਅਸੀਂ ਆਪਣੇ ਹਿਰਦੇ ਵਿੱਚ ਔਗਣਾਂ ਦੀ ਪੜਚੋਲ ਕਰਾਂਗੇ ਤਾਂ ਸਮਾਂ ਪਾ ਕੇ ਸਾਡੇ ਔਗਣਾਂ 'ਤੇ ਛੁਟਕਾਰਾ ਹੋ ਜਾਵੇਗਾ। ਜੇ ਇਹੋ ਜਿਹੀਆਂ ਵਿਚਾਰਾਂ ਆਪਾਂ 'ਤੇ ਧਿਆਨ ਦੇਵਾਂਗੇ ਨਾ, ਫਿਰ ਹੌਲੀ ਹੌਲੀ ਆਪਣਾ ਹਿਰਦਾ ਸ਼ੁੱਧ ਹੋ ਜੂਗਾ ਅਤੇ ਹਿਰਦੇ ਵਿੱਚ ਗੁਣ ਆ ਵਸਣਗੇ। ਦੂਸਰਿਆਂ ਦੇ ਔਗਣ ਵੇਖਣ ਦੀ ਥਾਂ ਆਪਦੇ ਹਿਰਦੇ ਦੇ ਗੁਣ ਵੇਖਣ ਲੱਗ ਜਾਂਗੇ ਆਪਾਂ ਦੂਜਿਆਂ ਦੇ ਔਗਣ ਦੇਖਦੇ ਦੇਖਦੇ। ਸਾਂਝ ਕਰੀਜੇ ਗੁਣ ਕੇਰੀ ਛੋਡ ਅਵਗੁਣ ਚੱਲੀਏ। ਪਹਿਰੇ ਪਟੰਬਰ ਕਾਰ ਅਡੰਬਰ ਆਪਣਾ ਪਿੜ ਮੱਲੀਏ। ਜਿੱਥੇ ਜਾਏ ਬਹੀਏ ਭਲਾ ਕਹੀਏ, ਝੋਲ ਝੋਲ ਅੰਮ੍ਰਿਤ ਪੀਜੇ। ਗੁਣ ਕਾ ਹੋਵੇ ਵਸੂਲਾ ਵਾਸੂਲਾ ਕੱਢ ਵਾਸ ਲੀਜੇ। ਦੀ ਬਿਰਤੀ ਦੀ ਧਾਰਨੀ ਬਣਨਾ ਚਾਹੀਦਾ ਹੈ। ਆਪਾਂ ਨੂੰ ਗੁਰੂ ਦੇ ਸ਼ਬਦ 'ਤੇ ਪਹਿਰਾ ਚਾ ਦੇਣਾ ਚਾਹੀਦਾ ਵਾ। ਗੁਰੂ ਨਾਲ ਸੁਰਤੀ ਜੋੜੋ, ਗੁਰੂ ਦਾ ਨਾਮ ਜਪੋ, ਗੁਰੂ ਨਾਲ ਪਿਆਰ ਕਰੋ। ਆਪਾਂ ਤੇ ਗੁਰੂ ਇੱਕ ਚੀਜ਼ ਹੀ ਆ, ਆਪਣੇ ਅੰਦਰ ਹੀ ਬੈਠਾ ਮਾਲਕ, ਉਹ ਦੂਰ ਨਹੀਂ ਆਪਾਂ ਤੋਂ, ਆਪਣੇ ਅੰਦਰ ਬੈਠਾ ਸਭ ਕੁਛ ਉਹ ਦੇਖ ਰਿਹਾ ਵਾ। ਕਿਤੇ ਦੂਰ ਲੱਭਣ ਦੀ ਲੋੜ ਨਹੀਂ, ਆਪਦੇ ਅੰਦਰ ਹੀ ਖੋਜ ਕਰੋ। ਖੋਜ ਕਰਨਾ ਉਹ ਪਰਮਾਤਮਾ ਆਪਣੇ ਅੰਦਰੋਂ ਹੀ ਮਿਲ ਜਾਣਾ ਵਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖ ਕੇ ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ, ਆਪਦੇ ਨਾਮ ਦੀ ਦਾਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।